ਅੱਜ ਦੀਆਂ ਖਬਰਾਂ ਵੱਲ ਚਲੀਏ ਤੇ ਅੱਜ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਬਾਰਾਂ ਮੁਲਕਾਂ ਦੇ ਲੋਕਾਂ ਨੂੰ ਅਮਰੀਕਾ ਦੇ ਵਿੱਚ ਐਂਟਰ ਹੋਣ ਤੇ ਬੈਨ ਕਰ ਦਿੱਤਾ ਹੈਗਾ। ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇਹ ਕਿਹਾ ਆ ਵੀ ਯੂ ਐਸ ਦੇ ਵਿੱਚ ਜਿਹੜੇ ਫੋਰਨ ਟੈਰਰਿਸਟ ਤੇ ਹੋਰ ਅ, ਜੋ ਨੈਸ਼ਨਲ ਸਿਕਿਉਰਿਟੀ ਤੇ ਪਬਲਿਕ ਸੇਫਟੀ ਦਾ ਥ੍ਰੈਟ ਆ, ਉਹਨੂੰ ਦੇਖਦੇ ਹੋਏ ਇਹ ਜਿਹੜੇ ਐਗਜ਼ੀਕਿਊਟਿਵ ਆਰਡਰ ਆ ਜਾਰੀ ਕੀਤੇ ਗਏ ਹੈਗੇ ਆ। ਸੋ ਅ, ਇਹਨਾਂ ਮੁਲਕਾਂ ਦੇ ਵਿੱਚ ਜੋ ਨੇਮ ਆਏ ਹੈ- ਨਾਮ ਆਏ ਹੈਗੇ ਆ, ਉਹ ਸਭ ਤੋਂ ਪਹਿਲਾਂ ਅਫਗਾਨਿਸਤਾਨ ਆਇਆ। ਅਫਗਾਨਿਸਤਾਨ ਚ ਅ, ਦੇ ਮਾਮਲੇ 'ਚ ਉਹਨਾਂ ਨੇ ਇਹ ਕਿਹਾ ਵੀ ਜਿੰਨੇ ਵੀ ਲੋਕ B one B two visa ਤੇ ਆਉਂਦੇ ਆ, ਉਹਨਾਂ ਦਾ ਓਵਰਸਟੇ ਰੇਟ ਨੌਂ ਪੁਆਇੰਟ ਸੱਤਰ ਪਰਸੈਂਟ ਆ, ਚਾਹੇ ਉਹ ਸਟੂਡੈਂਟ, ਵੋਕੇਸ਼ਨਲ, ਐਕਸਚੇਂਜ ਵਿਜ਼ਟਰ, ਉਹਨਾਂ ਦਾ ਓਵਰਸਟੇ ਰੇਟ ਉਨੱਤੀ ਪੁਆਇੰਟ ਤੀਹ ਪਰਸੈਂਟ ਆ। ਸੋ ਅਫਗਾਨਿਸਤਾਨ ਤੋਂ ਕਿਸੇ ਨੂੰ ਵੀ ਹੁਣ ਐਂਟਰ ਨਹੀਂ ਕਰਨ ਦਿੱਤਾ ਜਾਊਗਾ। ਬਰਮਾ ਬਰਮਾ ਦਾ ਜਿਹੜੇ ਬਰਮਾ ਤੋਂ ਲੋਕ ਕੋਈ ਵੀਜ਼ਾ ਲੈ ਕੇ ਆਉਂਦੇ ਸੀ, ਉਹਨਾਂ ਦਾ ਓਵਰਸਟੇ ਰੇਟ ਬਤਾਲੀ ਪੁਆਇੰਟ ਸਤਾਰਾਂ ਪਰਸੈਂਟ ਸੀ। ਸ਼ਾਇਦ ਇੱਥੇ ਦਾ ਜਿਹੜਾ ਅਹ, ਸੈਂਤੀ ਪੁਆਇੰਟ ਬਾਰਾਂ ਪਰਸੈਂਟ। ਇਸੇ ਤਰ੍ਹਾਂ ਰਿਪਬਲਿਕ ਆਫ ਕੰਗੋ, ਇਕਟੋਰੀਅਲ ਗੁਆਨਾ, ਐਰੀਟਰੀਆ, ਇੱਥੇ ਦਾ ਪਚਵੰਜਾ ਪਰਸੈਂਟ ਸੀਗਾ ਓਵਰਸਟੇ ਰੇਟ। ਜਦੋਂ ਵੀਜ਼ਾ ਲੈ ਕੇ ਆ ਜਾਂਦੇ ਸੀ, ਜਾਂਦੇ ਹੀ ਨਹੀਂ ਸੀ। ਹੇਤੀ, ਅਹ, Iran, Libya, Somalia, Sudan, Yemen. ਸੋ ਇਹ ਸਾਰੇ ਜਿਹੜੇ ਮੁਲਕ ਆ, ਇਹਨਾਂ ਮੁਲਕਾਂ ਦਾ ਕੋਈ ਵੀ ਜਿਹੜਾ ਹੁਣ ਬੰਦਾ ਆ ਜਾਂ ਬੀਬੀ ਕੋਈ ਵੀ, ਉਹ ਅਮਰੀਕਾ ਦੇ ਵਿੱਚ ਐਂਟਰ ਨਹੀਂ ਹੋ ਸਕਦਾ, ਉਹਨਾਂ ਨੂੰ ਵੀਜ਼ੇ ਨਹੀਂ ਦਿੱਤੇ ਜਾਊਗੇ। ਇਸ ਤੋਂ ਬਿਨਾ ਪਾਰਸ਼ੀਅਲ ਸਸਪੈਂਸ਼ਨ ਹੋਰ ਮੁਲਕਾਂ ਦੀ ਕੀਤੀ ਗਈ ਹੈਗੀ ਆ, ਜਿਨ੍ਹਾਂ ਦੇ ਵਿੱਚ ਇਮੀਗ੍ਰੈਂਟ ਤੇ non immigrant visas B one, B two, B one, B two F M, J visa ਹੈਗੇ ਆ। ਅ, ਅ, ਬਰੂੰਦੀ ਕਰਕੇ ਆ, ਅ, ਉੱਥੇ ਦਾ ਜਿਹੜੇ ਲੋਕ ਆਉਂਦੇ, ਉਹਨਾਂ ਦਾ ਓਵਰਸਟੇ ਰੇਟ ਸਤਾਰਾਂ ਪੁਆਇੰਟ ਬਵੰਜਾ ਪਰਸੈਂਟ ਆ। ਕਿਊਬਾ, ਲਾਓਸ, ਸਿਆਰਾ ਲੋਨ, ਟੋਗੋ, ਅ, ਟਰਕਮਿਸਤਾਨ, ਵੈਨਜ਼ੂਏਲਾ, ਇਹ ਮੁਲਕਾਂ ਦੇ ਜਿਹੜੇ ਲੋਕ ਆ, ਇਹਨਾਂ ਦੇ ਉੱਤੇ ਅ, ਜਿਹੜੀ ਪਾਰਸ਼ੀਅਲ ਸਸਪੈਂਸ਼ਨ ਕੀਤੀ ਗਈ ਆ। ਪਹਿਲੇ ਜਿਹੜੇ ਬਾਰਾਂ ਮੁਲਕ ਮੈਂ ਦੱਸੇ ਸੀ, ਉਹਨਾਂ ਤੇ ਟੋਟਲੀ ਜਿਹੜੀ ਸਸਪੈਂਸ਼ਨ ਕਰ ਦਿੱਤੀ ਗਈ ਹੈਗੀ ਆ।
ਜੀ।